ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਆਪਾਂ ਪਹੁੰਚੇ ਹਾਂ ਜੀ ਚੰਡੀਗੜ੍ਹ ਬਾਈ ਦੀ ਮਾਰਕੀਟ ਦੇ ਵਿੱਚ ਤੇ ਇੱਥੇ ਤੇ ਆਪਾਂ ਨੇ ਅੱਜ ਖਰੀਦ ਪਰੋਚ ਕਰਨੀ ਹੈ। ਜਿਹੜਾ ਮੇਰਾ ਪੁਰਾਣਾ ਮੋਬਾਈਲ ਹੈ, ਇੱਕ ਤਾਂ ਉਹਦਾ ਜਿਹੜਾ ਇਹਦੀ ਬੈਕ ਸਾਈਡ ਵਾਲਾ ਮਤਲਬ ਲੈਂਸ ਲੱਗਿਆ ਹੋਇਆ ਆਪਾਂ ਕੈਮਰਿਆਂ ਦੇ ਉੱਪਰਲੇ ਪਾਸੇ, ਉਹਦੇ ਪਰ ਸਕ੍ਰੈਚਸ ਬਹੁਤ ਵਗੈਰਾ ਪੈ ਗਏ ਸੀਗੇ, ਜਿਹਦੇ ਕਰਕੇ ਜਿਹੜੀ ਵੀਡੀਓ ਹੈਗੀ ਆ ਜੀ, ਜਦੋਂ ਆਪਾਂ ਲਾਈਵ ਵਗੈਰਾ ਦਿਖਾਉਂਦੇ ਜਾਂ ਕੁਝ ਵੀ ਦਿਖਾਉਂਦੇ ਆ ਤਾਂ ਕਲੀਅਰਿਟੀ ਨਹੀਂ ਆ ਰਹੀ ਬਹੁਤ ਜ਼ਿਆਦਾ। ਉਹ ਇੱਕ ਚੇਂਜ ਕਰਾਉਣਾ ਤੇ ਇੱਕ ਫੋਨ ਲੈਣਾ ਆਪਾਂ ਨੇ ਤੇ ਇੱਕ ਦੋ ਕੁ ਕੰਮ ਹੈਗੇ ਜਿਹੜੇ ਹੋਰ ਹੈਗੇ ਜਿਹੜੇ ਆਪਾਂ ਨੇ ਖਰੀਦ ਪਰੋਚ ਕਰਨੀ ਹੈਗੀ ਆ। ਤੇ ਬਾਈ ਦੀ ਮਾਰਕੀਟ ਦੇ ਵਿੱਚ ਪਹੁੰਚੇ ਹੋਏ ਆ ਤੇ ਥੋੜ੍ਹੀ ਦੇਰ ਤੱਕ ਆਪਾਂ ਤੁਹਾਨੂੰ ਨਾਲ ਦੀ ਨਾਲ, ਮੇਰੇ ਨਾਲ ਸਰਪੰਚ ਸਾਹਿਬ ਪਹੁੰਚੇ ਹੋਏ ਨੇ ਬੇਲੇ ਤੋਂ, ਜਤਿੰਦਰ ਸਿੰਘ ਜੀ ਬੇਲਾ ਸਾਹਿਬ, ਤੇ ਮਿਲਾਉਂਦੇ ਆਪਾਂ ਤੁਹਾਨੂੰ ਉਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਇੱਕ ਚੀਜ਼ ਤਾਂ ਹੁਣ ਇਸ ਟਾਈਮ ਖਰੀਦੋ ਫਰੋਖਤ ਹੋ ਗਈ ਆ ਆਪਣੀ ਪ੍ਰੋਫੈਸ਼ਨਲ ਲਾਈਟ ਸੀਗੀ ਜਿਹੜੀ।
ਤਕਰੀਬਨ ਹੋ ਗਈ ਆ। ਬਲੌਗ ਅਸੀਂ ਲੇਟ ਸਟਾਰਟ ਕਰਿਆ ਥੋੜ੍ਹਾ ਜਿਹਾ ਕੁ।
ਹਾਂ।
ਇਹ ਲਾਈਟ ਹੈਗੀ ਆ, ਮੇਰੀ ਬੇਟੀ ਨੇ ਕਿਹਾ ਸੀਗਾ ਵੀ ਪਾਪਾ ਮੈਨੂੰ ਵੀ ਲਾਈਟ ਦੀ ਜ਼ਰੂਰਤ ਹੈਗੀ ਆ, ਵੀ ਲੋ ਲਾਈਟ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ ਵੀ ਵੀਡੀਓ ਸ਼ੂਟ ਕਰਨ ਲੱਗੇ ਹਨਾ, ਤੇ ਉਹਨੂੰ ਲਾਈਟ ਤਾਂ ਦੇਣੀ ਹੈ। ਪਰ ਆਪਾਂ ਨੇ, ਮੈਂ ਇੱਕ ਗੱਲ ਸੁਣੀ ਤੇਰੇ ਕੋਲ ਆਪਣਾ ਜਤਿੰਦਰ ਵੀਰ, ਆਪਾਂ ਨੇ ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਆਪਾਂ ਹੁਣ ਜਿਹੜਾ ਮੋਬਾਈਲ ਦੇਖਣਾ ਹੈ, ਮੋਬਾਈਲ ਲੋ ਲਾਈਟ ਦੇ ਵਿੱਚ ਕੰਮ ਕਰਨ ਵਾਲਾ, ਇਹ ਚੀਜ਼ ਦੇਖਣੀ ਪੈਣੀ ਆਪਾਂ ਨੂੰ ਮਾੜੀ ਜਿਹੀ।
ਹਾਂਜੀ ਹਾਂਜੀ। ਲੋ ਲਾਈਟ ਦੇ ਵਿੱਚ ਤੇ ਹੈਗੇ ਆ ਦੋ ਚਾਰ ਮੇਰੇ, ਹਾਂ, ਅਬ ਮੇਰੇ ਵੀ ਦਿਮਾਗ ਦੇ ਵਿੱਚ ਦੋ ਚਾਰ ਹੈਗੇ ਆ ਫੋਨ, ਕਿਉਂਕਿ ਮੈਂ ਵੀ ਰੋਜ਼ ਦੇਖਦਾ ਰਹਿੰਦਾ ਕੋਈ ਨਾ ਕੋਈ ਫੋਨਾਂ ਬਾਰੇ, ਕਿਉਂਕਿ ਮੇਰੇ ਪਾਸ ਹੁਣ ਇਸ ਟਾਈਮ ਆਪਣਾ ਮੋਟਰੋਲਾ ਦਾ ਏ।
ਆਪਾਂ ਇੱਕ ਦੋ ਸ਼ਾਪ ਦੇ ਵਿੱਚ ਇਹ ਤਾਂ ਤੇਰੇ ਤਾਂ ਮੋਟਰੋਲਾ ਦਾ ਹੀ ਹੈਗਾ।
ਹਾਂ, ਤੇ ਮਤਲਬ ਕਿ ਮੇਰੇ ਪਾਸ ਹੁਣ,
ਹਾਂ, ਆਹ ਮੋਟਰੋਲਾ ਜਿਹਾ ਨਾਲ ਲੱਤ ਮੇਰੇ ਐਂ ਜੇ ਹੋ ਗਿਆ ਜਰੇ ਆ।
ਹਾਂ,
ਕੋਈ ਸੈਮਸੰਗ ਦੀ ਸੀਰੀਜ਼ ਦੇਖਦੇ ਆ ਕੋਈ ਯਾਰ
ਸੈਮਸੰਗ ਦੀ ਸੀਰੀਜ਼ ਵੀ ਵਧੀਆ ਏ, ਮੋਟਰੋਲਾ ਦੀ ਸੀਰੀਜ਼ ਵੀ ਵਧੀਆ ਏ, ਤੇ ਆਪਣੀ ਹੋਰ ਕਿਹੜੀ ਆ, ਗੂਗਲ ਪਿਕਸਲ।
ਜਾਂ ਹਾਂ
ਗੂਗਲ ਪਿਕਸਲ, ਹਾਂ, ਗੂਗਲ ਪਿਕਸਲ ਦੀ ਬਹੁਤ ਵਧੀਆ ਸੀਰੀਜ਼ ਹੈਗੀ ਆ।
ਗੂਗਲ ਵੀ ਹੈ। ਅੱਛਾ, ਇੱਥੇ ਹੋਊਗੀ ਦੁਕਾਨ ਗੂਗਲ ਵਾਲਿਆਂ ਦੀ ਕੋਈ?
ਹਾਂ ਜੀ।
ਪੁੱਛਣ ਜਦੋਂ ਕੋਈ ਜਾਂਦਾ ਨਹੀਂ।
ਇੱਥੇ ਮੈਨੂੰ ਲੱਗਦਾ ਨਹੀਂ, ਪੁੱਛ ਤਾਂ ਲਓ, ਬਟ ਮੈਨੂੰ ਲੱਗਦਾ ਨਹੀਂ ਵੀ ਹੋਊਗੀ ਇੱਥੇ ਗੂਗਲ ਦੀ। ਇਹ ਜ਼ਿਆਦਾਤਰ ਫਲਿੱਪਕਾਰਟ ਦੇ ਨਾਲ ਇਹਨਾਂ ਦਾ ਉਹ ਹੈ ਕੋਈ ਆਪਣਾ ਜਿਹੜਾ ਟਾਈ ਅਪ ਜਾਂ, ਹਾਂ ਜੀ, ਮਤਲਬ ਕਿ ਉਹ ਸੇਲ ਕਰਦੇ ਇਕੱਠੇ ਹੋ ਕੇ ਇਹ।
ਓਏ ਅੱਛਾ, ਟਾਈ ਅਪ ਹੈ ਨਾ। ਹਾਂ ਹਾਂ ਹੂੰ
ਬਟ ਜਿਹੜਾ ਮੋਟਰੋਲਾ ਦਾ ਆਪਾਂ ਨੂੰ ਇੱਥੇ ਜਿਹੜਾ ਉਹ ਹੈ Edge 50 Ultra, ਇੱਕ Edge 50 Pro ਹੈ, ਇਹ ਦੋ ਆਪਾਂ ਕੰਸੀਡਰ ਕਰ ਸਕਦੇ ਹਾਂ ਆਪਣੇ, ਮਤਲਬ ਕਿ ਬਜਟ ਸੈਕਸ਼ਨ ਦੇ ਵਿੱਚ ਵੀ ਹੈ ਤੇ ਇਹਦਾ ਕੈਮਰਾ ਵੀ ਬਹੁਤ ਵਧੀਆ ਦੋਨਾਂ ਦਾ।
ਅੱਛਾ ਅੱਛਾ, ਤੂੰ ਮੋਟਰੋਲਾ ਨੂੰ ਸੁਜੈਸ਼ਨ ਕਰਦਾ ਬਾਰ-ਬਾਰ।
ਹਾਂ, ਬਟ ਇੱਕ ਚੀਜ਼ ਹੈਗੀ ਆ, ਆਪਾਂ ਮਤਲਬ ਕਿ ਜੇ ਇੱਕ ਮੈਂ ਸੁਜੈਸ਼ਨ ਤੁਹਾਨੂੰ ਮੈਂ ਉਹਦੀ ਕਰਾਂ ਸੈਮਸੰਗ ਦੀ, ਉਹ ਹੈਗਾ ਇਹ S24 Ultra, ਉਹ ਤਕਰੀਬਨ ਆਪਣਾ 1,26,000 ਦਾ ਪੈਂਦਾ, ਤੇ ਹੁਣ ਤੱਕ ਆਪਾਂ ਨੂੰ ਆਫਰ ਲਾ ਕੇ 1,05,000 ਤੱਕ ਪਹੁੰਚ ਜਾਣਾ ਉਹ।
ਹਾਂ, ਕ੍ਰੈਡਿਟ ਕਾਰਡ ਵਾਲਾ ਮਗਲਮ ਜਾਂ ਯੂਜ਼ ਕਰਕੇ ਹੈ।
ਹਾਂ ਬਿਲਕੁਲ। ਪਰ ਜਿਹੜਾ ਆਪਣਾ ਮਤਲਬ ਕਿ ਦੂਜਾ ਏ, ਉਹ 50-50 ਤੱਕ ਪਹੁੰਚ ਜਾਣਾ, ਜਿਹੜਾ ਐਜ ਅਲਟਰਾ ਏ।
ਇੱਕ ਸੈਕਿੰਡ। ਲਓ ਵੀਰੇ ਜੀ।
ਜੇ ਆਪਾਂ ਮਤਲਬ ਕਿ ਪ੍ਰੋ ਲੈ ਲਈਏ, 50 ਪ੍ਰੋ, ਉਹ ਤਕਰੀਬਨ ਜਿਹੜਾ ਮੈਨੂੰ ਹੁਣ ਆਨਲਾਈਨ ਇਸ ਟਾਈਮ ਮਿਲ ਰਿਹਾ 31-32 ਹਜ਼ਾਰ ਦਾ ਏ।
ਹਾਂ ਹਾਂ, ਅੱਛਾ, ਜਿਹੜਾ ਪ੍ਰੋ ਹੈ, ਜਿਹੜਾ ਅਲਟਰਾ ਥੋੜ੍ਹਾ 10,000 ਮਹਿੰਗਾ ਹੈ।
ਹਾਂ ਜੀ। ਅਲਟਰਾ, ਹਾਂ, ਅਲਟਰਾ ਮਤਲਬ ਕਿ ਤਕਰੀਬਨ 50,000 ਤੱਕ ਪਹੁੰਚ ਜਾਂਦਾ ਹੈ।
ਓਏ ਹੋਏ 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 ਹੋਏ, ਅੱਛਾ, ਐਨੇ ਪੈਸੇ ਲਵਾਉਂਗਾ।
ਹਾਂ, ਪਰ ਉਹਦਾ ਕੈਮਰਾ ਵਧੀਆ ਏ। ਕੈਮਰੇ ਉਹ ਨਹੀਂ, ਦੇਖੋ ਤੁਹਾਡੀ ਆਪਣੀ ਇੱਛਾ।
ਤੁਹਾਡੇ ਹਾਂ ਆਪਣੀ ਜੇਬ ਦੀ ਗੱਲ ਹੈ।
ਹਾਂ, ਜੇ ਮਤਲਬ ਕਿ ਥੋੜਾ ਬਹੁਤਾ ਹੋਰ ਘੱਟ ਹੁੰਦਾ।
ਪਤਾ ਕਿਆ ਗੱਲ ਹੈ, ਮੈਂ
Oppo Vivo ਵੱਲ ਚਲੇ ਤਾਂ ਜਾਈਏ ਯਾਰ, Oppo ਦਾ ਤੁਸੀਂ ਪਹਿਲਾਂ ਵੀ ਯੂਜ਼ ਕੀਤਾ ਵੀ ਹਨਾ?
ਨਹੀਂ, ਮਾੜਾ ਤਾਂ ਨਹੀਂ ਹੈਗਾ।
Vivo ਦਾ, ਹਾਂ, ਮਾੜਾ ਨਹੀਂ ਹੈਗਾ, ਬਟ ਇੱਕ ਟਾਈਮ ਤੇ ਜਾ ਕੇ ਨਾ ਲੈਂਥ ਖਤਮ ਹੋ ਜਾਂਦਾ ਉਹਦਾ।
ਅੱਛਾ, ਚਲੋ, ਮੈਂ ਨਹੀਂ ਕਹਦਾ, ਮੈਂ ਨਹੀਂ ਇਹ ਗੱਲ ਨੂੰ ਕਹਿ ਸਕਦਾ, ਕਿਤੇ Oppo ਵਾਲੇ ਮੇਰੇ ਤੇ ਕੇਸ ਕਰ ਦੇਣਾ ਕਿ।
ਮੈਂ ਕਹਿ ਦੇਣਾ, ਮੇਰੇ ਤੇ ਕਰ ਦਿਓ ਜਿਹੜਾ ਮਰਜ਼ੀ, ਸਾਨੂੰ ਕੋਈ ਟੈਨਸ਼ਨ।
ਚਲੋ ਠੀਕ ਹੈ ਜੀ। ਤੇ ਇਹਦੀ ਪੇਮੈਂਟ ਆਪਾਂ ਨੇ ਕਿੰਨੀ ਪੇ ਕਰਨੀ ਹੈ?
ਇਹਦੀ ਆਪਾਂ ਨੇ ਵੈਸੇ ਤਾਂ ਬਾਈ ਤਾਂ 2500 ਕਹਿੰਦਾ ਏ, ਆਪਾਂ
ਚੱਲ ਆਪਾਂ ਘੱਟ ਵੱਧ ਕਰ ਲੈਂਦੇ ਆ, ਆਪਾਂ ਪੱਕੇ ਦੇ ਪੱਕੇ ਕਸਟਮਰ ਆ ਇੱਥੇ ਦੇ।
ਕਸਟਮਰ ਇੱਥੇ ਦੇ।
ਕੀ ਸੋਚੀ ਜਾਂਦਾ ਆ ਦੇ?
ਬਾਈ ਨੂੰ ਲਾਇਆ ਕੰਮ ਤੁਸੀਂ।
ਇਹਨੂੰ ਕੰਮ ਲਾਤਾ ਮੈਂ ਜੀ। ਗੱਲ ਸੁਣੋ ਜੀ, ਇਦਾਂ ਗੱਲ ਵੀ ਮੈਂ GoPro ਦੀਆਂ ਲੱਗਿਆ ਦੋ ਬੈਟਰੀਆਂ ਲੈਣ ਵਾਸਤੇ ਤੇ ਇੱਕ ਚਾਰਜਰ ਲੈਣ ਵਾਸਤੇ, ਵੀ ਮੇਰੀ ਇਹ ਬੈਟਰੀ ਬੜੀ ਛੇਤੀ ਖਤਮ ਹੋ ਜਾਂਦੀ ਹੈ, ਫਿਰ ਮੈਨੂੰ ਬੜੀ ਦਿੱਕਤ ਹੁੰਦੀ ਹੈ। ਯਾਨੀ ਫਿਰ ਵੀ ਅੱਧੇ ਘੰਟੇ ਤੇ ਪੌਣੇ ਘੰਟੇ ਦੀ ਇਹ ਵੀਡੀਓ ਸ਼ੂਟ ਕਰ ਲੈਂਦਾ ਟੋਟਲ ਇਹ, ਜਿਹੜੀ ਇਸ ਸਮੇਂ ਵਿੱਚ ਬੈਟਰੀ ਹੈਗੀ ਆ। ਪਰ ਜੇ ਦੋ ਬੈਟਰੀਆਂ ਆਪਣੇ ਕੋਲ ਐਕਸਟਰਾ ਹੋਣ ਤਾਂ ਆਪਾਂ ਚਾਰਜ ਕਰਕੇ ਰੱਖੀਏ, ਕਿਉਂਕਿ ਆਪਾਂ ਨੇ ਜਦੋਂ ਜਾਣਾ ਏ ਹਜੂਰ ਸਾਹਿਬ ਨੂੰ ਤਾਂ ਰਸਤੇ ਦੇ ਵਿੱਚ ਸ਼ਾਇਦ ਕੋਈ ਚਾਰਜਰ ਪੁਆਇੰਟ ਕੋਈ ਮਿਲੇ ਨਾ ਮਿਲੇ, ਵੀ ਪੰਗੇ ਹੁੰਦੇ ਆ। ਕੱਢਤਾ ਇਹਨੇ ਤਾਂ।
ਕੋਂਬੋ ਹੀ।
ਕੋਂਬੋ ਆ।
ਕਿੰਨੇ ਦਾ?
ਕੋਂਬੋ ਦਾ ਰੇਟ ਸਹੀ ਲਾਓ ਯਾਰ, ਗੱਲਾਂ ਖਤਮ।
4500 ਚ ਕਰ ਦਿਆ ਡਨ।
4500 ਚ?
ਹਾਂ।
4000 ਚ ਕਰਾ ਯਾਰ।
ਹਾਂ।
ਐ ਨਾ ਕਰ ਯਾਰ। ਆਹ ਪਤਲਾ।
ਇਹ ਬਾਈ ਕਹਿੰਦਾ ਕਿੰਨੇ ਦਾ ਵੈਸੇ ਇਹ?
ਆਹ ਪਤਲਾ ਕਹਿੰਦਾ ਇਹ ਥੋੜਾ ਜਿਹਾ ਕਿਆ ਹੈ।
नहीं नहीं, ये किसी और की। ये बैटरी है, बैटरी है ਕੱਲੀ।
ਅੱਛਾ, ਕੱਲੀਆਂ ਬੈਟਰੀਆਂ ਐ।
ਬੈਟਰੀ ਕਿੰਨੇ ਦਊਂਗਾ ਕੱਲੀਆਂ ਤੋਂ? ਐਂ ਕਰ ਫਿਰ।
ਦੋਨਾਂ ਦਾ ਹੀ, ਹਾਂ।
वही 4000 की।
ਨਹੀਂ ਯਾਰ, 4000 ਨਹੀਂ, ਐ ਨਾ ਕਰ ਤੂੰ। ਇੱਕ ਮਿੰਟ ਹੋ ਜਾ ਯਾਰ।
ਘਿਰ ਕੇ ਉੱਥੇ ਹੀ ਆ ਜਾਣਾ ਗੱਲ।
ਲੈ ਮੇਰੀ ਗੱਲ ਸੁਣ, 4500 ਰੁਪਏ ਪਰ ਲਿਖਿਆ ਹੋਇਆ ਹੈ।
ਹਾਂ।
ਆਪਾਂ 1000 ਰੁਪਏ ਘਟਾ ਲੈਣਾ ਇਹਦੇ ਵਿੱਚੋਂ।
ਉਹ ਨਹੀਂ ਫੇਰ।
3500 ਦੀਆਂ ਪੈ ਗਈਆਂ ਆਪਾਂ ਨੂੰ ਦੋ।
ਉਹ ਤਾਂ ਤੈਂ ਜਿੰਨੀ ਗੱਲ ਕਹਿ ਤੀ ਉਹ ਤਾਂ ਮੰਨ ਗਏ ਇਹ।
ਮੰਨ ਗਏ?
3500 ਤਾਂ ਮੰਨ ਗਏ।
ਹੂੰ ਹੂੰ।
ਮੈਂ ਤੂੰ ਤਾਂ ਹੋਰ ਗੱਲਾਂ ਕਰਦਾ ਯਾਰ।
सब पता है भाई।
ਹਾਂ, ਉਹ ਤਾਂ ਮੰਨ ਗਏ ਇਹ। ਹੁਣ ਜੇ ਤੂੰ ਇਹਦੇ ਵਿੱਚ ਮੰਨ ਕੇ ਚੱਲ ਵੀ ਆ ਇਹਦੇ ਵਿੱਚ ਰੇਟ ਲਿਖਿਆ ਵਾ, ਆਪਾਂ ਨੂੰ 6000 ਚ ਕਹਿੰਦੇ ਆਪਾਂ ਨੂੰ ਮਿਲ ਜੂਗੀਆਂ ਇਹ।
6000 ਚ?
ਜੇ 500 ਘਟਾਏ ਤਾਂ ਗੱਲ ਤਾਂ ਉੱਥੇ ਹੀ ਹੈਗੀ ਮੁੜ ਕੇ।
ਨਹੀਂ ਨਹੀਂ ਨਹੀਂ, ਉਹ ਨਹੀਂ।
ਹਾਂ, ਮੰਨਦੀ ਨਹੀਂ ਇਹਦੀ ਗੱਲ। ਕਹਿ ਯਾਰ ਬਾਈ, ਇਹ ਰੋਂਡੀ ਪੜਦਾ ਹੈ। ਡਿਊਲ ਚਾਰਜਰ ਇੰਡੋ ਬਾਬੇ ਲਾ ਯਾਰ ਆਹ 5000 ਰੁਪਏ ਦੀ ਯਾਰ। ਕਹਿ ਯਾਰ ਉਹਨੂੰ।
आपको एकदम सही बताया भाई।
ਉਹ ਤੂੰ ਬਾਈ ਨੂੰ ਲਾ ਲੈਣਾ, ਮੁੰਡਾ ਆਪਣੇ ਗੱਲ ਆੜੀ ਲੱਗਿਆ ਪਾਉਣ ਮੁੰਡਾ ਇਹ।
ਲੈ ਜੀ ਸ਼ਾਇਦ ਦੱਸ ਕਿੰਨੇ ਦਾ ਪਊਗਾ ਲਾਸਟ?
ਭਾਈ ਲਾ ਦੇ ਯਾਰ, ਹੋਲਸੇਲ ਰੇਟ ਯਾਰ, 5000 ਰੋਜ਼ ਦਾ।
ਬਣਦੀ ਨਹੀਂ ਗੱਲ।
ਮੈਂ ਕਹਿੰਦਾ ਹੋਲਸੇਲ ਰੇਟ ਲਾ ਦੇ।
ਹੋਲਸੇਲ ਰੇਟ ਲਾ ਦੇ ਬਾਈ।
ਹੋਲਸੇਲ ਰੇਟ ਦੱਸ ਦੇ ਕਹਿੰਦਾ ਭਾਈ।
ਵਿਨੋਦ ਕੁਮਾਰ।
ਹੋਲਸੇਲ ਰੇਟ 5000 ਦਾ ਲਾ ਪਾਉਣ ਲੱਗਿਆ ਮੈਂ ਚੱਲ।
ਅਰੇ ਨਹੀਂ ਭਾਜੀ।
ਯਾਰ ਐ ਨਾ ਕਰ ਯਾਰ ਤੂੰ ਹੀ।
ਭਾਜੀ, ਇਹ ਦੇਖਣਾ ਕਿੰਨੇ ਦਾ।
ਐਂ ਕਰਦੇ, ਕੈਮਰਾ ਬੰਦ ਕਰ ਦਿੰਦੇ ਆ, ਕੈਮਰਾ ਬੰਦ ਕਰਕੇ ਲਾ ਦੇ ਰੇਟ।
6 ਬੋਲ ਦਿਆ ਮੈਂ।
ਮੈਂ ਪੰਜ ਲੱਗਿਆ ਪਾਉਣ ਬਾਬੇ।
ਐਂ ਨਾ, ਕੈਮਰੇ 'ਚ ਨਾ ਕਹੀਏ 5 ਵਜੇ।
ਕਿਆ ਕਰੀਏ ਹੁਣ? ਇਦਾਂ ਕਰਦੇ ਹਾਂ ਆਪਾਂ, ਹੁਣ ਚੱਲੀਏ ਆਪਾਂ ਇਹ ਮੰਗਲੈਲ ਭਾਜੀ ਨੂੰ ਦਿਖਾਉਣ ਵਾਸਤੇ। ਇਹਦਾ ਦੇਖਦੇ ਹਾਂ ਜਿਹੜਾ ਕੰਮ ਹੋਣੇ ਵਾਲਾ, ਇਹਦਾ ਕਰਵਾਈਏ। ਜਿਹੜਾ ਹੋਣੇ ਵਾਲਾ ਉਹ ਕੰਮ ਕਰਵਾ ਕੇ ਫਿਰ ਬਾਅਦ ਵਿੱਚ ਦੇਖਦੇ ਹਾਂ ਅਗਲਾ ਪ੍ਰੋਗਰਾਮ ਕੀ ਹੈ ਨਾ। ਆ ਜਾ। ਦਿਖਾਊਗਾ ਨਾ ਕੁਆਲਿਟੀ।
ਉਹਨੇ ਜਦ ਪੱਟ ਪਟਾਈ ਜੀ ਕਰਨੀ ਆ, ਉਹਦੀ ਵੀਡੀਓ ਬਣਾ ਲੈਣੀ ਆਪਾਂ ਨੇ।
ਰੋਟੀ ਹੋਣੇ ਸ਼ਾਇਦ ਨੇ ਆਪਾਂ ਨੇ।
ਅੱਛਾ, ਇਹ ਕਿਹੜਾ ਮਾਡਲ ਆ ਬਾਬੇ ਇਹ?
ਇਹ V40 ਔਰ V40 Pro ਦੋ ਆਏਂਗੇ ਇਹਦੇ 'ਚ।
ਵੀਵੋ ਦਾ V40 and V40 Pro.
Pro।
ਠੀਕ ਦੋਨਾਂ ਚ ਡਿਫਰੈਂਸ।
Difference ਕਿਆ ਕਿਆ ਦੋਨਾਂ 'ਚ?
ਡਿਫਰੈਂਸ ਮੇਨਲੀ ਸਰ ਚਿਪਸੈਟ ਦਾ ਹੈਗਾ ਬਸ, ਪ੍ਰੋਸੈਸਰ ਦਾ।
ਅੱਛਾ, ਪ੍ਰੋਸੈਸਰ ਦਾ ਹੈ ਮੇਨ, ਹੈ ਨਾ?
ਅੱਛਾ,
ਬਾਕੀ ਕੈਮਰੇ ਚਾਰਜਰ।
ਤੇ ਤੁਸੀਂ ਇਦਾਂ ਕਰੋ, ਹੁਣ ਮੇਰੇ ਨਾਲ ਥੋੜਾ ਜਿਹਾ ਬਾਹਰ ਨੂੰ ਚੱਲੋ, ਮੈਨੂੰ ਲੋ ਲਾਈਟ ਵਿੱਚ ਇਹਨੂੰ ਯੂਜ਼ ਕਰਕੇ ਦੇਖਣਾ ਮਾੜਾ ਜਿਹਾ। ਤੁਸੀਂ ਆਪ ਆ ਜਾਓ ਨਾ, ਕਿਤੇ ਇਹ ਨਾ ਸੋਚੀਏ ਅਸੀਂ ਲੈ ਕੇ ਨੱਠ ਜਾਈਏ, ਉਹਦੇ ਨਹੀਂ ਪਤਾ ਹੁੰਦਾ।
ਐਰੇ ਹਾਂਜੀ,
ਆ ਜਾਓ, ਆ ਜਾਓ, ਆ ਜਾਓ। ਨਹੀਂ ਨਹੀਂ ਨਹੀਂ, ਤੁਸੀਂ ਆਓ, ਤੁਸੀਂ ਆਓ,
ਆਇਆ ਯਾਰ, ਇੱਧਰ ਨੂੰ ਘੁੰਮਿਆ ਯਾਰ ਭਰਾ, ਪਹਿਲਾਂ ਬਾਹਰ ਆ।
ਪਕੜੋ।
ਤੁਸੀਂ ਆਓ ਨਾ ਨਾਲ।
ਅਸੀਂ ਨਾਲ ਸਬੂਤ ਰੱਖਣਾ ਹੈ।
ਜੇ ਅਸੀਂ ਉੱਥੇ ਗਏ, ਅਸੀਂ ਉੱਧਰ ਨੂੰ ਲੈ ਕੇ ਦੌੜ ਗਏ, ਫਿਰ ਕਿਆ ਫਾਇਦਾ।
ਹਾਂ, ਹਾਂ, ਦਿਖਾਇਓ, ਦਿਖਾਇਓ, ਦਿਖਾਇਓ।
ਖੜ ਜਾ।
ਹਾਂ,
ਉਹ ਲਾਈਟ ਨੂੰ ਦੱਸਣਾ ਕਿ ਕਿਵੇਂ ਦਿਖਾ ਰਿਹਾ ਨਾ ਇਹ, ਆਹੀ ਚੀਜ਼ ਤਾਂ ਚੱਕਰ ਆ ਥੋੜਾ।
ਉਹ
ਹਾਂ ਹਾਂ
ਤੇ ਉਹਨੂੰ ਆਪਾਂ ਦੇਖਦੇ ਹਾਂ ਇਹਦੇ ਵਿੱਚ।
ਇਹਦੇ ਵਿੱਚ ਆਹ ਦੇਖ ਨਾ, ਉਹ ਕੁਛ ਹੋਰ ਤਰੀਕੇ ਦਾ ਦਿਖਾ ਰਿਹਾ। ਇਹੀ ਸਾਲਾ ਪੰਗਾ ਬਸ ਇਹਦਾ, ਇਹਨਾਂ ਦਾ ਇਹੀ ਪੰਗਾ ਏ। ਹਲੋ, ਜਿਹੜਾ ਮੋਟਰੋਲਾ ਵਾਲਾ ਉਹ ਬੈਸਟ ਦਿਖਾ ਰਿਹਾ।
ਹਾਂ, ਉਹ ਥੋੜ੍ਹਾ ਜਿਹਾ ਵਧੀਆ, ਉਹ ਬੈਸਟ ਦਿਖਾ ਰਿਹਾ ਥੋੜ੍ਹਾ ਜਿਹਾ। ਅਲਟਰਾ ਜਿਹੜਾ 50 ਅਲਟਰਾ ਸੀਗਾ।
ਉਹ ਗੱਲ ਨਹੀਂ ਜਿਹੜੀ ਸਾਲੀ ਬਣਨੀ ਚਾਹੀਦੀ ਨਾ ਸਾਨੂੰ, ਜੋ ਅਸੀਂ ਭਾਲਦੇ ਫਿਰਦੇ ਹਾਂ ਪਿਛਲੇ 4-5 ਸਾਲ ਤੋਂ ਅਸੀਂ ਬਲੌਗਿੰਗ ਕਰਦੇ ਹਾਂ, ਸਾਨੂੰ ਚਾਹੀਦਾ ਸਾਲਾ ਕੰਬੋ ਜਿਹਾ ਚਾਹੀਦਾ ਪਲਾਨ ਜਿਹਾ, ਉਹ ਬਣ ਨਹੀਂ ਰਿਹਾ, ਨੇੜੇ ਨਹੀਂ ਆ ਰਿਹਾ ਕੰਮ। ਹੁਣ ਕਿੱਥੇ ਚੱਲੀਏ ਹੈ ਸਰਪੰਚ ਸਾਹਿਬ?
ਇਹਦੇ ਤੇ ਹੱਥ ਪਾ ਲਓ ਜੀ,
ਉਹ ਗੁਰੂ ਮੇਰੇ, ਸੁਣ ਮੇਰੀ ਗੱਲ,
ਸਾਰੀ ਗੱਲ ਬਣ ਜਾਣੀ ਇਹਦੇ ਤੇ, ਸਾਰਾ ਕੁਝ ਆ ਜਾਣਾ
ਜੇ ਤੂੰ ਕਹੇ ਨਾ ਬ੍ਰਦਰ ਮੇਰੇ ਕੋਲ ਪਿਆ, ਪਰ ਬਟ ਇਹਦੇ ਵਿੱਚ ਜਿਹੜੀਆਂ ਐਪਸ ਨਾ ਜਾਨ ਨੂੰ ਸਿਆਪੇ।
ਬਸ। हाँ, बस बस
ਮੈਂ ਤਾਂ ਇੱਕ ਆ ਮੇਰੇ ਕੋਲ ਫੋਨ ਹੈ, ਹਾਂ ਇੱਕ ਇਕੱਲਾ ਓਨਲੀ ਕੈਮਰਾ ਦੀ ਗੱਲ ਹੈ ਨਾ, ਮੈਂ ਕੰਬੋ ਦਾ ਮੀਨਿੰਗ
कह रहा हूँ ना, कैमरा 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 ले कह रहा हूँ। हाँ, ऐप। अच्छा, ਕੋਂਬੋ ਚਾਹੀਦਾ ਤੁਹਾਨੂੰ?
ਬਹੁਤ ਕੁਛ ਆ, ਲੈਪਟਾਪ ਦੇ ਤੌਰ 'ਤੇ ਵੀ ਯੂਜ਼ ਕਰਨਾ, ਇਹ ਵੋ, ਅਸੀਂ ਰਾਈਡਿੰਗ ਵਗੈਰਾ ਕਰਦੇ ਰਹਿੰਦੇ ਆ, ਇੰਡੀਆ ਲੈਵਲ 'ਤੇ ਘੁੰਮਦੇ ਰਹਿੰਦੇ ਆ, ਤਾਂ ਹੁਣ ਜੇ ਲੈਪਟਾਪ ਵੀ ਚੱਕ ਕੇ ਘੁੰਮੀ ਜਾਓ, ਨਾਲ ਦੂਆ ਫੋਨ ਵੀ ਚੱਕ ਕੇ ਘੁੰਮੀ ਜਾਓ, ਬੜੀ ਦਿੱਕਤ ਹੁੰਦੀ ਹੈ।
ਉਹ ਤਾਂ ਹੈ।
ਉਹਦੇ ਲਈ ਸੋਚ ਰਹੇ ਤੇ ਹੁਣ ਸਾਨੂੰ ਉਹ ਆਪਣਾ ਸੈਮਸੰਗ ਦਾ ਜਿਹੜਾ 24S, ਉਹ ਮੈਨੂੰ ਕੁਛ ਲੱਗਦਾ ਅਲਟਰਾ ਵਾਲਾ ਵੀ ਉਹ ਕੁਛ ਲੱਗਦਾ, ਪਰ ਉਹ ਇੱਕ ਦੁਕਾਨ ਵਾਲਾ ਹੀ ਬੋਲੀ ਜਾਂਦਾ, ਕਿਸੇ ਕੋਲ ਬਾਕੀ ਕੋਲ ਹੈ ਹੀ ਨਹੀਂ। ਤੁਹਾਡੇ ਕੋਲ ਹੈਗਾ?
ਲਾਈਵ ਨਹੀਂ ਹੈਗਾ ਉੱਦਾਂ ਮੈਂ।
ਆਹੀ ਤਾਂ ਪੰਗਾ ਹੈ ਨਾ, ਇਹੀ ਤਾਂ ਪੰਗਾ। ਹੋਰ ਚੱਲ ਕੋਈ ਨਹੀਂ, ਦੇਖਦੇ ਹਾਂ।
ਦੇਖੋ, ਚਲੋ ਠੀਕ ਹੈ ਜੀ,
ਠੀਕ ਹੈ bro,
Okay, thank you brother.
okay ਜੀ, ਓਕੇ ਜੀ।
ਮਿਲਦੇ ਹਾਂ।
ਹਾਂਜੀ।
ਲੱਖ ਰੁਪਏ ਦਾ ਦੇ ਦੇ ਯਾਰ, ਮੈਂ ਤਾਂ ਤੂੰ ਕਾਰਡ ਸਵਾਈਪ ਕਰ ਬਸ ਬੰਦਿਆਂ ਵਾਂਗੂ, ਬਹੁਤੀ ਗੱਲੇ ਨਾ ਕਰ ਕੋਈ ਵੀ।
ਨਹੀਂ, ਲੱਖ ਰੁਪਏ ਕਿਸ ਤਰ੍ਹਾਂ ਕਹਿ ਰਹੇ ਹੋ ਤੁਸੀਂ?
ਆ ਜਾਣਾ ਤੂੰ ਬਸ ਕਰਦੇ, ਤੂੰ ਕਰਦੇ ਜਿੱਕਣਾ ਮਰਜ਼ੀ ਕਰ ਉਹ ਯਾਰ, ਕਰਦੇ ਯਾਰ।
ਨਹੀਂ, ਹੋ ਹੀ ਨਹੀਂ ਸਕਦਾ ਭਾਜੀ ਇਹ ਤਾਂ। 1 ਲੱਖ ਭਾਜੀ ਹੁੰਦਾ ਤਾਂ ਕਰ ਦਿੰਦੇ ਮੈਂ।
ਔਰ ਹੁਣ ਮੈਂ ਤੈਨੂੰ ਮੰਨ ਲਾ ਯਾਰ ਥੋੜ੍ਹੀ ਜਿਹੀ ਗੱਲ, ਮੈਂ ਜੀ ਹੁਣ ਪਹੁੰਚ ਗਿਆ ਜੀ ਟਿਕਾਣੇ ਦੇ ਉੱਪਰ, ਗਲੈਕਸੀ 24S ultra ਦੇ ਉੱਪਰ।
ਤੁਸੀਂ ਮੇਰੀ ਗੱਲ ਮੰਨ ਲਓ ਭਾਜੀ। ਤੁਸੀਂ ਦੇਖ ਰਹੇ ਹੋ ਭਾਜੀ?
ਮੇਰਾ ਮੂਡ ਬਣ ਗਿਆ, ਮੈਂ ਲੱਖ ਰੁਪਈਆ ਦਿੰਦਾ ਬਾਈ ਨੂੰ, ਇਹ ਨਹੀਂ ਮੰਨਦਾ ਹੈਗਾ ਹੁਣ। ਇਹ ਕਹੀ ਜਾਂਦਾ ਨਾ ਮੈਨੂੰ 1,10,000 ਦੇ, ਇੱਕ 10 ਰੁਪਏ ਦੇ ਪਿੱਛੇ ਹੁਣ ਗਰਾਰੀ ਫਸਾਈ ਜਾਂਦਾ ਇਹ। ਮੈਨੂੰ ਹੁਣ ਸਮਝ ਨਹੀਂ ਲੱਗਦੀ ਵੀ ਮੈਂ ਹੁਣ ਕਰਾਂ ਤਾਂ ਕਰਾਂ ਕੀ, ਹੈਂ? ਮੰਨ ਲਾ ਹੁਣ ਤੂੰ ਮੇਰੀ ਗੱਲ, ਹੋ ਜਾਣੀ ਯਾਰ ਗੱਲ।
ਨਹੀਂ ਨਹੀਂ ਭਾਜੀ, ਹੋ ਹੀ ਨਹੀਂ ਸਕਦਾ ਜੀ। ਭਾਜੀ, ਦੁਕਾਨ ਬੰਦ ਕਰਨ ਦਾ ਟਾਈਮ ਹੈ ਵੀਰੇ, ਆਪਾਂ ਫਾਲਤੂ ਨਹੀਂ ਕਰਨਾ।
ਦੁਕਾਨ ਤਾਂ ਬੰਦ ਹੈ ਯਾਰ ਫਿਰ ਤਾਂ ਤੂੰ ਬਾਈ, ਮੈਂ ਤੇਰਾ ਟਾਈਮ ਵੇਸਟ ਨਹੀਂ ਕਰਦਾ, ਤਾਂ ਵੀ ਆਪਣੀ ਬੀਬੀਆਂ ਆਪਣੀ ਘਰ ਵਾਲੀ ਕੋਲ ਜਾਣਾ, ਬੱਚਿਆਂ ਕੋਲ ਜਾਣਾ।
ਮੈਂ ਤੁਹਾਡੀ ਮੈਂ ਤਾਂ ਹੀ ਸਮਝੋ ਮੇਰੀ ਗੱਲ।
ਹਾਂ
ਇਹ ਮੈਂ ਤੁਹਾਨੂੰ ਜਾਣ ਵਾਲਾ ਰੇਟ ਦੱਸਿਆ, ਮੈਂ ਰੇਟ ਤੁਹਾਨੂੰ ਦੋ ਦਿਨ ਦੱਸਿਆ ਹੀ ਨਹੀਂ ਫਿਰ ਮੇਰੇ ਕੋਲ ਹੁੰਦਾ ਤਾਂ ਭਾਜੀ ਮੈਂ ਤੁਹਾਡੇ ਹੁਣ ਬਾਰਗੇਨਿੰਗ ਕਰਦਾ, ਦੱਸੋ।
ਉਹ ਬ੍ਰਦਰ ਯਾਰ ਕਰ ਲਾ ਕਰ, ਉਹ ਕਰ ਲਾ ਹੁਣ ਮੈਂ ਤਾਂ ਅਸੀਂ ਦੇਖ ਇੱਧਰ, ਇੱਥੇ ਤੇਰਾ ਇਕੱਲਾ ਹੀ ਤੇਰਾ ਹੀ ਹੈ, ਸੈਮਸੰਗ ਦਾ ਹੀ ਸ਼ੋਰੂਮ ਹੈ, ਹਨਾ?
ਮੈਂ ਤੁਹਾਡੀ ਗੱਲ ਬਿਲਕੁਲ ਸਹੀ ਹੈ ਭਾਜੀ।
ਹੋਰ ਤਾਂ ਕੁਛ ਨਹੀਂ ਰੱਖਿਆ ਵਾ ਹੈਗਾ। ਤੂੰ ਤਾਂ ਕਰ ਸਕਦਾ ਘਾਟਾ ਵਾਧਾ, ਦੂਜਿਆਂ ਨੇ ਤਾਂ ਸੋਚਣਾ ਵਿੱਚ ਦੇ ਕਮਾਉਣਾ।
ਮੈਂ ਸਰ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ, ਬਟ ਅਸੀਂ ਵੀ ਅੱਗੇ ਅਸੀਂ ਵੀ ਕੰਪਨੀ ਦੇ EMPLOYE ਹਾਂ ਭਾਜੀ, ਸਾਨੂੰ ਵੀ ਪਤਾ ਸੀ ਕਿੰਨਾ ਸਾਡੀ ਸ਼ਮਤਾ ਹੈ ਕੰਪਨੀ ਦੀ।
ਆਏ ਨਾ ਕਰ ਯਾਰ, ਕੱਟ ਲਾ ਯਾਰ।
ਨਹੀਂ ਹੁੰਦਾ ਤਾਂ ਭਾਜੀ ਮੈਂ ਕਰਾਂਗਾ, ਨਹੀਂ ਹੋਣਾ ਵੀਰ ਜੀ, ਕੋਈ ਗੱਲ ਨਹੀਂ ਭਾਜੀ, ਨਹੀਂ ਹੋਣਾ
ਚੱਲ ਫਿਰ ਪੰਜ ਕਾ ਕਰਦੇ ਨਿਬੇੜ ਕੰਮ ਤੋਂ ਪੰਜ ਦਾ। ਉਹ ਮੈਂ ਨਿਕਲ ਜਾਣਾ, ਮੈਂ ਜੱਟ ਸੌਦੇ ਵਾਲਾ ਕੰਮ, ਮੈਂ ਨਿਕਲ ਜਾਣਾ ਉੱਥੇ।
ਨਹੀਂ, ਅੱਗੋਂ ਤੁਹਾਡੀ ਮਰਜ਼ੀ ਹੈ ਭਾਜੀ, ਮੈਂ ਤੁਹਾਨੂੰ ਕੁਝ ਨਹੀਂ ਕਹਾਂਗਾ ਵੀਰ ਜੀ, ਕੋਈ ਗੱਲ ਨਹੀਂ।
ਚੱਲ ਚੱਲੀਏ ਯਾਰ, ਇਹ ਅੜ ਗਿਆ ਇਹ, ਇਹਨੂੰ ਪੈਸੇ ਚੰਗੇ ਨਹੀਂ ਲੱਗਦੇ ਹੈਗੇ ਸੈਮਸੰਗ ਵਾਲਿਆਂ ਨੂੰ।
ਨਹੀਂ ਨਹੀਂ, ਅੜਨ ਵਾਲੀ ਗੱਲ ਨਹੀਂ ਭਾਜੀ। ਮੈਂ ਵੀਰ ਜੀ 20 ਪੀਸ ਕਿੱਥੋਂ ਲੈ ਕੇ ਜਾਣੇ ਮੈਂ ਕਹਿੰਦਾ ਵੀ ਕਹਿੰਦਾ ਮੈਂ ਕਿੱਥੋਂ ਲੈ ਕੇ ਜਾਣੇ ਭਾਜੀ।
ਮੈਂ ਦੇਖ ਕੇ ਮੇਰਾ ਜਿਗਰਾ ਦੇਖ, ਲੱਖ ਰੁਪਇਆ ਪਤਾ ਮੈਂ 4 ਸਾਲ ਚ ਇਕੱਠਾ ਕਰਿਆ।
ਭਾਜੀ ਅਸੀਂ ਵੀ 1,40,000 ਦਾ ਫੋਨ ਤੁਹਾਨੂੰ ਕਿੰਨੇ ਦੇ ਰਹੇ ਹਾਂ, ਤੁਸੀਂ ਉਹ ਦੇਖੋ ਭਾਜੀ, ਸਾਡਾ ਵੀ ਜਿਗਰਾ ਵੇਖੋ ਭਾਜੀ, ਪਰ ਇੰਨਾ ਵੀ ਨਹੀਂ ਹੈਗਾ ਭਾਜੀ, ਆਪਣਾ ਵੀ ਉਹੀ ਹੈ ਵੀਰ ਜੀ ਨਾਲ ਨਾਲ।
ਉਹ ਨਹੀਂ ਯਾਰ, ਤੂੰ ਰੋਂਡੀ ਪਿੱਟਦਾ ਤੂੰ। ਚਲ ਆ ਚੱਲੀਏ। ਇਹ ਬੰਦਾ ਸਾਨੂੰ ਬਹੁਤ ਵਧੀਆ ਟੱਕਰਿਆ ਜੀ, ਸਾਡਾ ਬ੍ਰਦਰ। ਮੁੰਦੀਆਂ ਮੰਦੀਆਂ ਪਾਈਆਂ ਹੋਈਆਂ ਬਾਈ ਨੇ, ਸਾਨੂੰ ਮੈਨੂੰ ਉਲਝਾ ਲਿਆ ਇਹਨੇ। ਇਹ ਕਹਿੰਦਾ ਵੀ ਅਲਟਰਾ 24S Samsung ਹੈ ਜਿਹੜਾ, ਵੀ 1,10,000 ਰੁਪਏ 'ਚ ਤੁਹਾਨੂੰ ਆਪਾਂ ਦੇ ਦੇਣਾ। ਤੇ ਸਾਨੂੰ ਜਿਹੜਾ ਪਿੱਛੇ ਵਾਲਾ ਬੰਦਾ ਕਹਿ ਰਿਹਾ ਸੀ, ਉਹ 1.5 'ਚ ਕਹਿ ਰਿਹਾ ਸੀਗਾ। ਹੁਣ ਮੈਂ ਇਹਦੀਆਂ ਗੱਲਾਂ 'ਤੇ ਵਿਸ਼ਵਾਸ ਕਰਨ ਨੂੰ ਬੜਾ ਚਿੱਤ ਕਰਦਾ, ਮੁੰਡੇ ਦੀਆਂ ਗੱਲਾਂ ਬੜੀਆਂ ਘੈਂਟ ਨੇ ਇਹਦੀਆਂ।
ਹੂੰ।
ਕਹਿੰਦਾ ਵੀ ਮੈਂ ਗੂਗਲ ਪੇ ਤੁਹਾਨੂੰ ਵਾਪਸ ਕਰੂੰਗਾ ਸਾਰੀ ਪੇਮੈਂਟ ਜੇ ਕੋਈ ਇਹ ਰੇਟ ਦੇਵੇ।
ਜਾਂ ਕੋਈ ਦੇ ਦੇ ਰੇਟ। ਹੋਰ ਦੱਸ।
ਤੇ ਅਲਟਰਾ 512 ਦੀ ਗੱਲ ਹੈ ਨਾ,
ਹਾਂਜੀ ਹਾਂਜੀ,
ਅਲਟਰਾ 512। ਮੈਂ ਕਿਹਾ ਯੂਟਿਊਬਰ ਆ ਪੰਜਾਬ ਤੋਂ, ਮਾੜੀ ਮੋਟੀ ਤਾਂ ਗੁੰਜਾਇਸ਼ ਕੱਢਦੇ ਆ।
ਕਰਕੇ ਜਮਾਂ ਹੀ ਨਹੀਂ, ਜਮੀ ਜਮੀ ਕੱਪੜੇ ਲੱਤੇ ਤਾਰ ਤੇ ਸਾਰੇ, ਕੁਛ ਨਹੀਂ।
ਨਹੀਂ ਕਸਾਈ ਕਰਤੀਆਂ ਸਿਰੇ ਤੱਕ ਸਾਰੇ, ਇਹਦੇ ਬਾਅਦ ਕੁਛ ਨਹੀਂ ਹੈਗਾ।
ਹੁਣ ਤਾਂ ਢਿੱਡ ਨੰਗਾ ਬਾਈ।
ਇਹ ਤਾਂ ਗੱਲ ਠੀਕ ਹੈ ਤੇਰੀ।
ਹੂੰ।
ਕਿਆ ਕਰਨਾ ਵੀ ਸਰਪੰਚ ਸਾਹਿਬ, ਮੈਨੂੰ ਦੱਸ ਹੁਣ।
ਸਰਪੰਚ ਸਾਹਿਬ ਦੀ ਤਾਂ ਹਾਂ ਹੈ, ਤੁਸੀਂ ਦੱਸੋ।
ਨਹੀਂ, ਸਰਪੰਚ ਦਾ ਚੱਕਰ ਹੋਰ ਆ ਨਾ, ਸਰਪੰਚ ਹਾਲ ਮੈਨੂੰ ਰਸਤੇ ਦੇ ਵਿੱਚ ਕਨਫਿਊਜ਼ ਕਰਦਾ ਹੁੰਦਾ ਵਾ। ਅੱਛਾ, 20 20 ਵੀ ਸੀ
ਅੱਛਾ ਮੇਰੇ ਵੀਰ, ਇਹ ਜਿਹੜਾ ਹੁਣ
ਪੂਰੀ
ਵਾਲੀ ਹੈ
ਆਪਾਂ 1.10 ਦੇ ਵਿੱਚ।
full on with GST bill, no hidden charges, product authentic, all over India warranty.
ਜੀ। ਕੀ ਬਾਤ
IMEI number ਜਿਹੜਾ ਹੁੰਦਾ ਰਜਿਸਟਰਡ ਕਰਕੇ ਦਊਂਗਾ ਆਨਲਾਈਨ।
ਜੀ,
ਤੁਹਾਡਾ ਫੋਨ ਕਦੇ ਚੋਰੀ ਹੁੰਦਾ, ਗੁੰਮ ਹੁੰਦਾ, ਆਟੋਮੈਟਿਕਲੀ ਤੁਹਾਡਾ ਫੋਨ ਸਾਰਾ ਵਾਸ਼ ਆਊਟ ਹੋ ਜਾਏਗਾ। ਕੋਈ ਬੰਦਾ ਤੁਹਾਡੇ ਡਾਟੇ ਦਾ ਮਿਸਯੂਜ਼ ਵੀ ਨਹੀਂ ਕਰ ਪਾਏਗਾ।
ਕੀ ਬਾਤ
ਹੋਰ ਦੱਸੋ, ਇਹ ਹੁੰਦਾ IMEI number registered ਦਾ ਬੈਨੀਫਿਟ।
ਜੀ। ਜੀ ਜੀ ਜੀ, ਬਿਲਕੁਲ। ਘਰ ਫਿਰ ਬੰਦ ਇਹਨੂੰ ਹੁਣ ਮਾੜਾ ਜਿਹਾ। ਦੇਖੋ ਜੀ, ਸਰਪੰਚ ਸਾਹਿਬ ਹਟਿਆ ਨਹੀਂ। ਸਰਪੰਚ ਸਾਹਿਬ ਕਹਿੰਦਾ ਵੀ ਮਾਲ ਸਾਹਿਬ ਵੀ ਤੁਹਾਡੀ ਇੱਜ਼ਤ ਬਹੁਤ ਵੱਡੀ ਹੈ, ਤੇ ਕਹਿੰਦਾ ਵੀ ਪੇਮੈਂਟ ਕਟਵਾਓ, ਤੇ ਮੈਂ ਪੇਮੈਂਟ ਲੱਗਿਆ ਕਟਵਾਉਣ।
ਹੂੰ।
ਇਹਨੇ ਨਾ ਕੋਈ ਇੱਕ ਵੀ ਗੱਲ ਨਹੀਂ ਕਹੀ ਵੀ 1000 ਰੁਪਇਆ ਘੱਟ ਕਰ ਲੈ, 500 ਘੱਟ ਕਰ ਲੈ, ਵੀ ਜਾਂਦੇ ਹੋਏ ਰਸਤੇ ਦੇ ਵਿੱਚ ਰੋਟੀ ਉਹ ਖਾ ਲਾਂਗੇ। ਉਲਟਾ ਇੱਥੇ ਪਾਰਟੀ ਲੱਗੇ ਬੰਦੇ ਮੰਗਣ, ਮੈਂ ਨਾਂ ਨਹੀਂ ਲੈਣਾ ਕੀ ਉਹ ਸਰ ਟਾਈਮ ਆਊਟ ਹੋ ਗਿਆ ਭਰਾ।
ਇੱਕ ਵਾਰੀ ਵੈਸੇ ਤਾਂ 75,000 ਹੀ ਹੁੰਦਾ ਨਾ ਆਪਣੇ ਆਮ ਕਾਰਡ ਦਾ ਜਿਹੜਾ ਹੁੰਦਾ ਹੈ।
ਨਹੀਂ ਦੇਖੋ ਭਾਜੀ, ਵੱਧ ਹੁੰਦਾ ਵੱਧ ਕਰ ਲਓ, ਨੋ ਪ੍ਰੋਬਲਮ ਆ।
ਇੱਕ ਵਾਰੀ ਦੁਬਾਰੇ ਕਰਕੇ ਦੇਖ ਲਾਂਗੇ, ਡਿਕਲਾਈਨ ਹੋ ਜਾਊਗਾ ਵੱਧ ਤੋਂ ਵੱਧ, ਪਰ SBI ਦਾ ਡਿਕਲਾਈਨ SBI ਦਾ
SBI ਹੈ ਚਾਹੇ ਜਿਹੜਾ ਮਰਜ਼ੀ ਆ।
ਇਹ ਅੱਗੇ ਪਿੱਛੇ ਹੈ, ਧਿਆਨ ਨਾਲ ਪਰ
ਡਿਕਲਾਈਨ ਤੇ ਪੈਸੇ ਹਾਂ
ਅੱਛਾ, ਡਾਊਨ ਉਹ
75 ਦਾ ਹੋ ਗਿਆ ਜੀ।
ਹੋ ਗਿਆ 75।
ਲਓ
ਇੱਕ ਛੋਟਾ ਜਿਹਾ ਕੰਮ ਹੋਰ ਕਹਿ ਦਿਓ ਵੀ ਜਦ ਵੀ ਫੋਨ ਲੈਣਾ bansal.com ਤੋਂ ਲੈਣਾ,
ਜੀ।
ਹਾਂਜੀ, ਕਿਹੜਾ ਜੀ?
ਬੋਲਿਓ ਬੋਲਿਓ ਦੁਬਾਰੇ ਜੀ।
ਕਿਉਂਕਿ ਰੇਟ ਵਧੀਆ ਹੈ।
ਹਾਂਜੀ,
ਠੀਕ ਹੈ ਜੀ, ਡੀਲ ਵਧੀਆ ਹੈ, ਪ੍ਰੋਡਕਟ ਆਥੈਂਟਿਕ ਹੈ।
ਓਕੇ,
ਜਦ ਮਰਜ਼ੀ ਆਓ, ਤੁਹਾਡਾ ਨਾਂ ਲੈ ਕੇ ਆਉਂਗੇ ਹੋਰ ਡਿਸਕਾਊਂਟ ਕਰਾਂਗਾ।
ਓ ਕਿਆ ਬਾਤ, Okay.
bansal.com sector 22।
bansal.com sector 22 ਦੇ ਵਿੱਚ ਨਾ, ਜਿਹੜਾ ਆਪਣਾ 17 ਦੇ ਬਿਲਕੁਲ ਸਾਹਮਣੇ ਆ,
ਮੋਬਾਈਲ ਨੰਬਰ ਬੋਲੋ। ਮੇਰਾ ਮੋਬਾਈਲ ਨੰਬਰ ਹੈਗਾ ਜੀ
ਹਾਂਜੀ
17 ਦੇ ਪਾਸੇ।
83603
ਹਾਂਜੀ,
88146।
ਇੱਕ ਵਾਰੀ ਦੁਬਾਰੇ ਦੇਖੋ ਇਹ 'ਚੋਂ ਯਾਰ ਸਵਾਈਪ ਕਰਕੇ ਜੇ ਹੁੰਦਾ।
88146।
ਇੱਕ ਵਾਰੀ ਦੁਬਾਰੇ ਦੇਖਣਾ ਇਹ 'ਚੋਂ ਸਵਾਈਪ ਕਰਕੇ।
PARSHO PAM।
ਆਓ ਬਾਈ,
आपका पहले सेव होगा ना
ਆ ਜਾ ਸ਼ਿਵਰਾਜ ਕਹਾਂ
ਵਿਦ ਪੈਕ ਦੇ ਵਿੱਚ ਆਪਾਂ ਪੇਮੈਂਟ ਕਰਤੀ ਜੀ 1,10,000 ਰੁਪਇਆ। ਪੱਥਰ ਰੱਖ ਕੇ ਦਿਲ ਦੇ ਉੱਪਰ ਮੈਂ, ਪਰ ਤੈਨੂੰ ਮੈਂ ਮਿਲੂੰਗਾ, ਤੈਨੂੰ ਮੈਂ ਗੱਲ ਤੇਰੇ ਨਾਲ ਮੈਂ ਕਰਨੀ ਜ਼ਰੂਰ ਆ ਵੀ
ਬੰਦੇ ਨੂੰ ਬੁਲਾਈਏ
ਹਾਂ, ਮੈਂ ਤਾਂ ਪਹਿਲਾਂ ਰੋਕਿਆ ਤਾਂ ਬਾਹਰ, ਅੰਦਰ ਆ ਕੇ ਮੈਂ ਰੋਕਿਆ ਨਹੀਂ ਜਾਣ ਕੇ।
ਤੈਂ ਮੈਨੂੰ ਰੋਕਿਆ ਕਿਉਂ ਨਹੀਂ ਇਹ ਕੰਮ ਕਰਨੇ ਤੇ।
ਮੈਂ ਕਿਹਾ ਹੁਣ ਲਾ ਲੈਣ ਦੇ ਤੇ ਜੀ ਕਰ ਲੈਣ ਦੇ ਪੂਰਾ ਜਿਹੜਾ ਕਰਨਾ। ਮੈਂ ਤਾਂ ਰੋਕਿਆ ਤਾਂ ਮੈਂ ਤੈਨੂੰ ਕਿਹਾ ਤਾਂ
ਬਾਈ ਨੇ
512
ਵੀ 50,000 ਦਾ ਕੋਈ ਫੋਨ ਲੈ ਲੈ, 50,000 ਦਾ ਕੋਈ ਕੈਮਰਾ ਲੈ ਲੈਂਦੇ ਵਧੀਆ, ਸਰ ਜਾਣਾ ਤਾਂ ਆਪਣਾ।
ਕਿਆ ਦੇਣਾ ਦੇ ਮੰਗ ਉਸ ਖੜਿਆ ਤੇਰੇ ਕੋਲ
ਬਾ ਹੁਣ ਤੂੰ ਗੱਲ ਸੁਣ ਲੈ, ਇਹ ਅਕਾਲ ਪੁਰਖੇ ਜਾਣਦਾ ਵੀ ਕਿਆ ਹੋ ਗਿਆ ਇਹ।
ਹਾਂ ਹਾਂ, ਚਲੋ
ਚਲ ਉਹਦਾ ਦਿੱਤਾ ਹੋਇਆ ਸਾਰਾ ਕੁਝ।
ਕੋਈ ਦੇਖ ਤੇਰੇ ਪੇ ਪੜਾ
ਬਾਕੀ ਮਰਜ਼ੀ ਮਾਲਕ ਦੀ ਹੈ, ਸਹੀ ਗੱਲ ਹੈ।
ਚਲੋ ਇਹ ਬਾਈਆਂ ਨੇ ਵੀ ਰੋਟੀ ਰਾਟੀ ਖਾਣੀ ਆ ਹਨਾ, ਉਹਨਾਂ ਨੇ ਰੋਟੀ ਖਿਲਾਉਣੀ ਆਪਾਂ ਨੇ।
ਠੀਕ ਹੈ, ਹਾਂ ਸਹੀ ਹੈ, ਇਹ ਤਾਂ ਹੈ ਬਿਲਕੁਲ।
ਤੇ ਜੀ thank you.
ਆਇਆ ਜੀ ਤੁਹਾਡਾ ਬਿੱਲ।
Okay, ਲਓ 1,10,000 ਦਾ।
110 ਹਨਾ, 1,10,000।
ਅੱਛਾ, ਇੱਕ ਚੀਜ਼ ਹੋਰ ਵੀ ਆ, ਹੁਣ ਜੇ ਕਿਤੇ ਕੱਲ ਨੂੰ ਵੱਧ ਦਾ ਕਹਿ ਕੇ ਵੇਚਣਾ ਹੋਇਆ ਤਾਂ ਵੇਚਣਾ ਨਹੀਂ ਹੈਗਾ ਇਹ। ਹੁਣ 1,10,000 ਦਾ।
ਨਾ ਅਸੀਂ ਮਤਲਬ ਹੀ ਨਹੀਂ, ਅਸੀਂ ਕਾਹਨੂੰ ਵੇਚਣਾ ਕਿਸੇ ਨੂੰ। ਹਾਂ, ਔਰ ਆਪਾਂ ਨੂੰ ਕਹਿੰਦਾ 3000 ਦਾ ਹੀ ਵੇਚਣਾ ਕਹਿੰਦਾ ਜਿੱਦਣੇ ਕੰਡਮ ਹੋ ਗਿਆ
ਹਾਂ, ਕੰਡਾ ਹੋ ਗਿਆ ਨਾ। ਨਾ ਇਹ ਤਾਂ ਇਹ ਵਿੱਚ ਇਹਦੇ ਗੋਲਡ ਵਗੈਰਾ ਲੱਗਿਆ ਹੋਣਾ ਮਾੜਾ ਮੋਟਾ।
ਇਹ ਤਾਂ ਫਰੈਸ਼ ਹੀ ਹੈ, ਕੁਝ ਨਹੀਂ ਕਰਿਆ, ਮੈਂ ਤਾਂ ਖਾਲੀ ਕਾਰਡ ਮਾਰਿਆ ਨਾ।
ਜੇ ਬਾਈ ਨੇ 4-5 ਮੁੰਦੀਆਂ ਗੋਲਡ ਦੀਆਂ ਪਾਈਆਂ, ਇਹ 'ਚ ਵੀ ਗੋਲਡ ਹੋਊਗਾ ਮਾੜਾ ਮੋਟਾ ਫੋਨ 'ਚ ਵੀ,
ਹਾਂ, ਉਹ ਤਾਂ ਡੈਬਿਟ ਕਾਰਡ ਮਾ ਮਾਰਿਆ ਮੈਂ।
ਹੋਊਗਾ ਬਿਲਕੁਲ।
ਹਨਾ? ਉਹ 'ਚ ਵੀ ਕੱਢ ਕੇ ਲਾਈਆਂ ਹੋਈਆਂ।
ਮੈਂ ਤੁਹਾਡੀ ਗੱਲ ਲੱਗ ਰਹੀ ਹਾਂ। ਤੇ ਜਿਹੜਾ ਆਪਾਂ ਨੂੰ ਬਿੱਲ ਦਿੱਤਾ ਗਿਆ ਇਹ 512 ਹੀ ਲਿਖ ਕੇ ਭੇਜਿਆ ਭਾਜੀ ਨੇ।
ਹਾਂ,
ਹਾਂ, 5G 12512 grey colour ਦਾ।
12 500।
ਕੀ ਹੋ ਗਿਆ ਇਹ?
ਆਇਓ ਚੈਨਲ ਤੇ।
ਚਲਣ ਦਾ ਨਾਮ ਓਕੇ ਸਰ, karanmahal video ਹੈ, KARANMAHAL, Karan Mahal. ਯਾਰ ਖੁੱਲ੍ਹਣਾ ਚਾਹੀਦਾ ਸੀ। ਹਾਂ, ਵੀਡੀਓ। ਲਓ ਭਾਜੀ, ਨਾਲ ਤੁਹਾਡੇ ਆਪਾਂ ਨੇ ਸਾਨੂੰ ਸਬਸਕ੍ਰਾਈਬ ਵੀ ਕਰ ਚੁੱਕੇ ਹੋ।
ਲਓ, ਹੁਣ ਦੇਖ ਲਓ ਕੀ ਕਰਨਾ ਅੱਗੇ। ਤੇ ਬਿੱਲ ਭਾਜੀ, ਬਿਲਕੁਲ ਇਹ ਪੱਕਾ ਬਿੱਲ ਹੈ ਨਾ ਜੀ ਇਹ? ਇਹੀ ਸੰਭਾਲ ਕੇ ਰੱਖਣਾ।
ਜੀ ਬਿਲਕੁਲ ਹਾਂ ਜੀ, ਅਗਰ ਸੰਭਾਲ ਕੇ ਨਾ ਵੀ ਰੱਖੂਗੇ, ਤੁਹਾਡਾ ਪਰਾ ਬੈਠਾ ਨਾ ਦੂਜਾ ਦੇਣ ਨੂੰ, ਟੈਨਸ਼ਨ ਕਾਹਦੀ?
I love you brother.
ਜਿੰਨੇ ਮਰਜ਼ੀ।
No problem, ਸਮਝ ਗਿਆ ਮੈਂ ਤੁਹਾਡੀ।
ਬਿੱਲ ਦੀ ਟੈਨਸ਼ਨ ਨਾ ਲਓ, ਬਿੱਲ ਤੁਹਾਨੂੰ ਹੋਰ ਵੀ ਮਿਲ ਜੂਗਾ ਜੇ ਗੁੰਮ ਜੇ।
ਓਕੇ, ਜੇ ਆਪਣੇ ਕੋਲ GST number ਹੁੰਦਾ ਤਾਂ ਸ਼ਾਇਦ ਥੋੜ੍ਹੇ ਜਿਹੇ ਹੋਰ ਬਚ ਜਾਂਦੇ ਆਪਾਂ ਨੂੰ 8-10 ਹਜ਼ਾਰ ਰੁਪਈਆ।
ਹਾਂ, ਆਪਾਂ ਕਲੇਮ ਕਰ ਲੈਣਾ ਸੀਗਾ GST ਹੈ ਨਾ।
ਹਨਾ,
ਕੋਈ ਨਹੀਂ,
ਬਾਅਦ ਵਿੱਚ ਇਹ ਖਿਆਲ ਆਉਂਦਾ ਆਪਾਂ ਨੂੰ ਇਹ ਗੱਲਾਂ, ਪਰ ਨਹੀਂ, ਆਪਾਂ ਗੌਰਮੈਂਟ ਨੂੰ ਚੂਨਾ ਨਹੀਂ ਲਾਉਣਾ ਚਾਹੁੰਦੇ, ਗੌਰਮੈਂਟ ਨੂੰ ਆਪਾਂ ਨੇ ਲੈ ਕੇ ਜਾਣਾ ਉੱਪਰ, ਪਰ ਮੋਦੀ ਨੂੰ ਥੋੜ੍ਹੇ ਥੱਲੇ ਘੜੀਸਣਾ ਆਪਾਂ ਨੇ ਉਹ ਗੱਲਾਂ।
GST ਆਪਾਂ ਲੈਣਾ।
ਚਲੋ ਠੀਕ ਹੈ ਬ੍ਰਦਰ, ਮੈਨੂੰ ਦੇ ਦਿਓ ਮੇਰਾ ਮਾਲ ਮੇਰਾ ਤੇ ਵਿਦ ਕੁਛ ਥੋੜਾ ਮੋਟਾ ਪੈਕ।
2 ਮਿੰਟ ਦੀ ਵਾਰੰਟੀ ਕਰ ਦੋ, 2 ਮਿੰਟ।
ਬਸ 2 ਮਿੰਟ
ਵਾਰੰਟੀ ਕਰ ਦਿੰਦਾ, ਵਾਰੰਟੀ ਉਹ ਸਾਰੇ ਕੁਛ ਵਾਰੰਟੀ ਆਨਲਾਈਨ ਹੋਣੀ ਹੈ ਜੀ।
ਅੱਛਾ, ਕੁਛ ਹੈਂ
ਹਾਂ, ਆਨਲਾਈਨ ਹੋ ਗਿਆ ਜੀ, 2 ਮਿੰਟ।
ਇਹ ਵੀ ਹੈਗੀ ਆ ਗੱਲ। ਹਾਂ, ਓਕੇ ਬ੍ਰਦਰ।
ਸਰ, ਇਹ ਬਾਅਦ ਚ ਫਿਰ ਐਡਿਟ ਹੁੰਦੀ, ਐਡਿਟ ਤੁਸੀਂ ਕਰਵਾਉਂਦੇ ਹੋ ਕੀ ਕਰਦੇ ਹੋ ਘਰੇ ਸਿਸਟਮ 'ਚ?
ਹਾਂਜੀ ਨਹੀਂ ਨਹੀਂ ਭਾਜੀ, ਖੁਦ ਹੀ ਕਰੀਦਾ ਆਪਾਂ ਸਾਰਾ ਕੰਮ ਮੋਬਾਈਲ 'ਚ ਵੀ ਹੋ ਜਾਂਦਾ ਹੈ, ਸਾਰਾ ਕੁਝ ਹੋ ਜਾਂਦਾ, ਤਾਂ ਹੀ ਤਾਂ ਵੱਡੇ ਮੋਬਾਈਲ ਲੈ ਰਹੇ ਆ ਵੀ ਇਹਨਾਂ ਦੇ ਵਿੱਚ ਕਾਫੀ ਫੰਡ।
ਇਹਦੀ ਤਾਂ ਮਤਲਬ ਅਗਰ ਤੁਸੀਂ ਵੀਡੀਓ ਬਣਾਓਗੇ ਨਾ, ਜਿੱਦਾਂ ਤੁਸੀਂ ਆਹ ਕੈਮਰਾ ਫੜਿਆ ਹੋਇਆ ਨਾ, ਇਸ ਤੋਂ ਵੀ ਉੱਪਰ ਦੀ ਕੁਆਲਿਟੀ ਇਹਦੀ ਹੈ।
ਜੀ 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 ਜੀ,
ਇਹਦੀ ਜ਼ੂਮਿੰਗ ਪਾਵਰ, ਇਹਦੀ ਤੁਹਾਡੀ ਵੀਡੀਓ ਦੀ ਕਲੈਰਿਟੀ ਇਹਦੇ ਨਾਲੋਂ ਬਹੁਤ ਉੱਪਰ ਹੈ ਇਹਦਾ।
ਜੀ, ਮੈਂ ਸਮਝ ਗਿਆ ਭਾਜੀ, ਤਾਂ ਹੀ ਆਪਾਂ ਨੇ ਪਰਚੇਜ ਕੀਤਾ ਇਹ।
ਬਹੁਤ ਵਧੀਆ।
ਹੁਣ ਇੱਦਾਂ ਦੇ ਆਪਣੇ ਕੋਲ ਦੋ ਤਿੰਨ ਕੈਮਰੇ ਹੈਗਾ, ਇਹ ਵੀ ਹੈਗਾ, DJI ਵੀ ਹੈਗਾ, ਹੋਰ ਵੀ ਹੈਗੇ ਕਈ ਵੀ ਜਿਹਨੂੰ ਯੂਜ਼ ਤਾਂ ਕਰਦੇ ਆ, ਪਰ ਬਟ ਇਹ ਉਹੀ ਕੰਮ ਨੂੰ ਯੂਜ਼ ਹੁੰਦੇ ਆ। ਜਿਹੜਾ ਹੁਣ ਫੋਨ ਹੈ, ਹੁਣ ਕਈ ਵਾਰ ਆਇਆ ਸੀ, ਹੁਣ ਇੰਡੀਆ ਟੂਰ ਕੱਢਣਾ, ਉਹਦੇ ਲਈ ਹੁਣ ਜਿਵੇਂ ਇਹਦੇ ਵਿੱਚ ਆਪਾਂ ਯੂਜ਼ ਕਰਾਂਗੇ ਤਾਂ ਇਹਦੇ ਵਿੱਚੋਂ ਮੈਮਰੀ ਕੱਢ ਕੱਢ ਕੇ ਲੈਪਟਾਪ ਵੀ ਨਾਲ ਚੱਕਣਾ ਪੈਣਾ, ਉਹ ਦਿੱਕਤ ਆ ਵੀ ਜਾਣੀ ਹੁਣ ਇਹਦੇ ਵਿੱਚ ਅਸੀਂ ਵਿਦ ਲੈਪਟਾਪ ਦਾ ਵੀ ਕੰਮ ਲਵਾਂਗੇ ਨਾਲ।
ਬਿਲਕੁਲ।
ਇਹ ਗੱਲਾਂ ਬਿੱਲ ਦੇਣਾ। 115774।
ਲਓ।
ਅੱਛਾ,
ਹਾਂ, ਆ ਵੀ ਠੀਕ ਹੈ, ਵਨ ਸਾਈਡ। ਕਿਆ ਬਾਤ ਹੈ, ਫੋਨ ਬੜਾ ਸੋਹਣਾ ਹੈ।
ਗੁੱਡ ਜੌਬ, Thank you. ਇਹ ਪੱਟੂਗਾ ਤੁਸੀਂ ਸਾਰਾ ਕੁਝ ਇੱਥੇ ਹੀ ਨਿਬੇੜ ਦੂੰਗਾ ਕੰਮ ਹੈਂ ਮੁੰਦੀਆਂ ਦੇ ਨਾਲ। ਹਾਂ,
ਉਹਨੂੰ ਉੱਦਾਂ ਦੀ ਉੱਦਾਂ ਸਵਿਚ ਆਫ ਕਰਕੇ ਉੱਦਾਂ ਦੀ ਉੱਦਾਂ ਪਾ ਦਾਂ।
ਡਨ।
ਠੀਕ ਹੈ ਜੀ।
ਉਹ ਤਾਂ ਸਵਿਚ ਆਫ ਦਾ ਕੀ ਕਰਨਾ ਹੁਣ ਇਹਦਾ? ਹੁਣ ਇਹਦੇ 'ਚ ਸਿਮ ਮੈਂ ਕਹਿੰਦਾ ਪਾ ਹੀ ਛੱਡ ਇੱਕ।
सर, कार्ड था। नहीं नहीं, कार्ड था, क्रेडिट डेबिट कुछ कार्ड था, एक्सिस बैंक का था। हाँ हाँ, ये लगी है स्लिप।
ਹਾਂ, ਸਲਿੱਪ ਲੈ ਜੀ ਨਾ ਆਪ।
ਫੁੱਲ ਮਾਰਿਆ ਫੁੱਲ।
ਆ ਵੀ ਫੜੋ, ਤੁਹਾਡੀ ਵੀ ਸਲਿੱਪ ਮੇਰੇ ਕੋਲੇ ਆ।
ਹਾਂ ਹਾਂ, ਇੱਕ ਸਲਿੱਪ ਤਾਂ ਮੈਨੂੰ ਚਾਹੀਦੀ ਹੀ ਚਾਹੀਦੀ ਆ।
इसको पूरा ऑन कर दूँ ना?
ਕਰ ਦੋ, ਕਰ ਦੋ, ਪੂਰਾ ਔਨ ਕਰ ਦੋ, ਕੋਈ ਚੱਕਰ ਨਹੀਂ ਹੈ।
ਅੱਛਾ ਫਿਰ ਸਰ ਕੀ ਫਿਰ ਉਸ ਤੋਂ ਇਲਾਵਾ ਕੀ ਕੀ ਦਿੰਦੇ ਰਹਿੰਦੇ ਆ ਫਿਰ ਇਹ ਮੰਥਲੀ?
ਭਾਜੀ, ਜਿੰਨਾ ਤੁਸੀਂ ਸੋਚ ਵੀ ਨਹੀਂ ਸਕਦੇ।